ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਖਨੌਰੀ ਤੋਂ। ਤੋਂ ਦੱਸ ਦਈਏ ਕਿ ਖਨੌਰੀ ਅਤੇ ਸ਼ੰਭੂ ਮੋਰਚਿਆਂ ਬਾਰੇ ਸੁਪਰੀਮ ਕੋਰਟ ਵੱਲੋਂ ਅਹਿਮ ਸੁਣਵਾਈ ਕਰਦਿਆਂ ਜਗਜੀਤ ਸਿੰਘ ਡੱਲੇਵਾਲ ਨੂੰ ਕਿਹਾ ਗਿਆ ਕਿ ਜੇਕਰ ਉਹਨਾਂ ਵੱਲੋਂ ਚੌਦਾਂ ਫਰਵਰੀ ਨੂੰ ਕੇਂਦਰ ਅਤੇ ਕਿਸਾਨਾਂ ਦੇ ਵਿਚਕਾਰ ਹੋਣ ਵਾਲੀ ਮੀਟਿੰਗ ਦੇ ਵਿੱਚ ਭਾਗ ਲੈਣਾ ਤਾਂ ਉਹਨਾਂ ਨੂੰ ਆਪਣਾ ਇਲਾਜ ਪੀਜੀਆਈ ਚੰਡੀਗੜ੍ਹ ਤੋਂ ਕਰਵਾਉਣਾ ਚਾਹੀਦਾ ਹੈ। ਜਦੋਂ ਕਿ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਦੇ ਨਾਲ ਖਨੌਰੀ ਬਾਰਡਰ ਤੋਂ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਬਾਰੇ ਸਾਡੇ ਪੱਤਰਕਾਰ ਵੱਲੋਂ ਗੱਲਬਾਤ ਵੀ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲਾਂ ਹੀ ਬਹੁਤ ਮੁਸ਼ਕਲ ਟਰਾਲੀ ਦੇ ਵਿੱਚੋਂ ਬਾਹਰ ਆਉਣ ਦੇ ਲਈ ਮਨਾਇਆ ਗਿਆ, ਸੋ ਪੀਜੀਆਈ ਦੇ ਵਿੱਚੋਂ ਇਲਾਜ ਕਰਵਾਉਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਸੋ ਇਸ ਮੌਕੇ ਉਹਨਾਂ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਡੱਲੇਵਾਲ ਸਾਹਿਬ ਨੂੰ ਅਸੀਂ ਇਸ ਗੱਲ ਤੇ ਮਸਾਂ ਮਨਾਇਆ, ਫੇਰ ਵੀ ਜੇ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ, ਲੋੜ ਪੈਂਦੀ ਹੈ, ਉਹ ਸਾਡੇ ਦੋਨੇ ਫੋਰਮ ਮੀਟਿੰਗ ਕਰਕੇ ਫੈਸਲਾ ਲੈਣਗੇ। ਮੈਂ ਇਕੱਲਾ ਕੁਛ ਨਹੀਂ ਕਹਿ ਸਕਦਾ। ਮੈਨੂੰ ਇਹ ਲੱਗਦਾ ਜਿੰਨੀ ਕੁ ਅਸੀਂ ਵਿਚਾਰਿਆ, ਸੋਚਿਆ, ਜਿੰਨਾ ਕੁ ਦੇਖਿਆ, ਆਪਾਂ ਉੱਥੋਂ ਸ਼ਿਫਟ ਹੋਏ ਹਾਂ। ਅਸੀਂ ਤਾਂ ਉਹਨੂੰ ਇਹ ਕਾਲ ਕੋਠੜੀ ਦਾ ਨਾਂ ਦਿੱਤਾ ਵੀ ਕਾਲ ਕੋਠੜੀ 'ਚੋਂ ਹੁਣ ਵਧੀਆ ਸੁਰਗਾਂ 'ਚ ਲਿਆਏ। ਤਾਂ ਇੱਥੇ ਆ ਕੇ ਜਿਹੜਾ ਹੁਣ ਉਹਨਾਂ ਦਾ ਚੱਲ ਰਿਹਾ ਮਾੜਾ ਮੋਟਾ, ਜਿਹੜੀ ਗਲੂਕੋਸ਼ ਦੀ ਬੋਤਲ ਲੱਗ ਰਹੀ ਹੈ, ਮੈਡੀਕਲ ਦੀ ਜਿਹੜੀ ਆਪਾਂ ਐਡ ਲੈਣੀ ਚਾਹੁੰਦੇ ਸੀਗੇ, ਉਹ ਚੱਲ ਰਹੀ ਹੈ। ਮੈਨੂੰ ਇਹ ਲੱਗਦਾ ਵੀ ਠੀਕ ਅਸੀਂ ਇੱਧਰੋਂ ਦਵਾਵਾਂ ਨਾਲ ਹੀ ਠੀਕ ਕਰ ਲਾਂਗੇ। ਇੱਕ ਅਸੀਂ ਡੱਲੇਵਾਲ ਸਾਹਿਬ ਦੀ ਜਿਹੜੀ ਇੱਛਾ ਹੈ ਬਈ ਸ਼ੁਕਰਾਨੇ ਵਜੋਂ ਇੱਥੇ ਅਖੰਡ ਪਾਠ ਪ੍ਰਕਾਸ਼ ਕਰਵਾਈਏ, ਉਹਦੇ ਭੋਗ ਕਿਹੜੇ ਦਿਨ ਪੈਣਗੇ ਉਹ ਸਾਰੀਆਂ ਅਸੀਂ ਹੁਣੇ ਡੇਟ ਕਰਕੇ ਅੱਜ ਹੀ ਡੇਟ ਦਾ ਐਲਾਨ ਕਰਾਂਗੇ। ਮੈਨੂੰ ਲੱਗਦਾ ਵੀ ਹਜੇ ਕੋਈ ਇਹੋ ਜਿਹੀ ਦਿੱਕਤ ਨਹੀਂ, ਵੀ ਜੇ ਫੇਰ ਵੀ ਕੋਈ ਆਈ ਹਾਲਾਤ ਇਹੋ ਜਿਹੇ ਤਾਂ ਦੋਨੇ ਫੋਰਮ ਮੀਟਿੰਗ ਕਰਕੇ ਇਹਦਾ ਫਿਰ ਵਿਚਾਰਿਆ ਜਾ ਸਕਦਾ। ਹਜੇ ਮੈਨੂੰ ਲੱਗਦਾ ਲੋੜ ਨਹੀਂ ਗਾ। ਉਹ ਜਿਹੜਾ ਇੱਥੇ ਮਸਾਂ ਇਹ ਜਿਹੜੀ ਇੰਨੀ ਕੁ ਐਡ ਲੈਣ ਲਈ ਉਹ ਰਾਜੀ ਹੋਏ ਨੇ, ਤਾਂ ਉਹਨਾਂ ਨੇ ਮੈਨੂੰ ਨਹੀਂ ਲੱਗਦਾ ਵੀ ਇਹ ਸਥਿਤੀ ਉਹ ਕਹਿ ਦੇਣਗੇ ਵੀ ਅਸੀਂ ਪੀਜੀਆਈ ਦੇ ਵਿੱਚ ਸ਼ਿਫਟ ਹੋ ਜਾਵਾਂਗੇ।
ਜੇਕਰ ਦੁਬਾਰਾ ਸੁਪਰੀਮ ਕੋਰਟ ਵੱਲੋਂ ਆਉਂਦਾ ਹੈ ਵਾਰ-ਵਾਰ, ਪਹਿਲਾਂ ਵੀ ਤਾਂ ਜਦੋਂ ਟਰਾਲੀ ਦੇ ਵਿੱਚ ਸੀ ਤਾਂ ਵਾਰ-ਵਾਰ ਸੁਪਰੀਮ ਕੋਰਟ ਕੰਪੈਲ ਕਰ ਰਹੀ ਸੀ ਕਿ ਉਹਨਾਂ ਨੂੰ ਇਲਾਜ ਲਈ ਬਾਹਰ ਆਉਣਾ ਚਾਹੀਦਾ, ਤਾਂ ਹੁਣ ਸੁਪਰੀਮ ਕੋਰਟ ਵਾਰ-ਵਾਰ ਜਿੱਦਾਂ ਪੇਸ਼ੀਆਂ ਪੈ ਰਹੀਆਂ ਨੇ, ਸੁਪਰੀਮ ਕੋਰਟ ਦੁਬਾਰਾ ਵੀ ਕੰਪੈਲ ਕਰੇਗੀ ਕਿ ਤੁਸੀਂ ਪੀਜੀਆਈ 'ਚੋਂ ਇਲਾਜ ਕਰਵਾਓ। ਕਾਕਾ ਸਿੰਘ ਕੋਟੜਾ, ਜੇਕਰ ਚੌਦਾਂ ਤਰੀਕ ਤੱਕ, ਚੌਦਾਂ ਫਰਵਰੀ ਤੱਕ ਜੇਕਰ ਜਗਜੀਤ ਸਿੰਘ ਡੱਲੇਵਾਲ ਦੀ ਹਾਲਾਤ ਸਥਿਰ ਨਹੀਂ ਹੁੰਦੇ ਤਾਂ ਉਹ ਮੀਟਿੰਗ ਵਿੱਚ ਕਿਸ ਤਰ੍ਹਾਂ ਜਾਣਗੇ?
ਮੈਨੂੰ ਪਹਿਲੀ ਗੱਲ ਤਾਂ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਕੱਲ੍ਹ ਜਿਹੜੀ ਸੁਣਵਾਈ ਹੋਈ ਹੈ, ਇੱਕ ਤਾਂ ਉਹਦੇ ਆਰਡਰ ਹੀ ਨਹੀਂ ਪੜ੍ਹੇ, ਅਸੀਂ ਪੜ੍ਹ ਲਈਏ, ਪੜ੍ਹ ਕੇ ਵਿਚਾਰ ਲਈਏ, ਪਰ ਮੈਨੂੰ ਨਹੀਂ ਲੱਗਦਾ ਕਿ ਸਾਡਾ ਇਸ ਇਸ਼ੂ 'ਤੇ ਕੋਈ ਸਹਿਮਤੀ ਹੋ ਜੂਗੀ। ਫਿਰ ਵੀ ਜਿਹੜੀ ਉਹਦੇ ਵਿੱਚ ਕੀ ਲਿਖਿਆ ਜ਼ਰੂਰੀ ਤਾਂ ਹੁੰਦਾ, ਪਰ ਇਸ ਗੱਲ 'ਤੇ ਠੀਕ ਹੈ ਚਿੰਤਕ ਨੇ। ਸੁਪਰੀਮ ਕੋਰਟ ਦੇ ਵਿੱਚ ਜਿਹੜੀ ਚਰਚਾ ਹੋਈ ਹੈ ਸਿਹਤ ਲੈ ਕੇ ਬਈ ਜਿਹੜੀ ਚੌਦਾਂ ਫਰਵਰੀ ਦੀ ਮੀਟਿੰਗ ਹੈ ਜਿਹੜੀ ਚੰਡੀਗੜ੍ਹ ਦੇ ਵਿੱਚ ਹੀ ਹੋਣੀ ਹੈ, ਤਾਂ ਉਹ ਸਾਰੀਆਂ ਗੱਲਾਂ 'ਤੇ ਆਪਣਾ ਟਾਈਮ ਤੈਅ ਹੈ, ਉਦੋਂ ਨੂੰ ਠੀਕ ਹੋ ਜਾਣਗੇ। ਮੈਂ ਤਾਂ ਕਹਿੰਦਾ ਵੀ ਚੌਦਾਂ ਬਹੁਤ ਦੂਰ ਹੈ, ਜੇ ਸਰਕਾਰ ਅੱਜ ਕਹੇ ਵੀ ਡੱਲੇਵਾਲ ਸਾਹਿਬ ਨੂੰ ਲੈ ਕੇ ਆਓ, ਇਹ ਜਾ ਵੜਨਗੇ ਮੀਟਿੰਗ ਲਈ। ਇਹ ਤਾਂ ਮੈਨੂੰ ਮਨ ਦੇ ਸੌ ਪਰਸੈਂਟ ਹੀ ਮਾਨਸਿਕ ਤੌਰ 'ਤੇ ਮੈਨੂੰ ਲੱਗਦਾ ਵੀ ਤਿਆਰ ਨੇ। ਤਾਂ ਉਹ ਜਿਹੜਾ ਆਇਆ ਕੱਲ੍ਹ ਚਰਚਾ ਹੋਈ ਆ, ਉਹਨਾਂ ਨੂੰ ਹੁਣ ਤਰੀਕ ਤਾਂ ਹੋਣੀ ਸੀ, ਉਹ 'ਤੇ ਕੁਝ ਤਾਂ ਚਰਚਾ ਹੋਣੀ ਸੀ। ਆਖਰ ਨੂੰ ਤਾਂ ਜਿਹੜੀ ਚੌਦਾਂ ਫਰਵਰੀ ਦੀ ਮੀਟਿੰਗ ਦਿੱਤੀ ਵੀ ਆ, ਉਸ ਮੀਟਿੰਗ ਦੀ ਸਰਕਾਰ ਘੱਟੋ ਘੱਟ ਨਾ ਮੀਟਿੰਗਾਂ ਪੈਣ, ਜਿਹੜੇ ਇਸ਼ੂ ਹੈ ਇਹਨੂੰ ਲਾਗੂ ਕਰ ਦੇਣ। ਮੈਨੂੰ ਲੱਗਦਾ ਫਿਰ ਨਾ ਪੀਜੀਆਈ ਜਾਣ ਦੀ ਲੋੜ ਪਵੇ, ਨਾ ਚੰਡੀਗੜ੍ਹ ਜਾਣ ਦੀ ਲੋੜ ਪਵੇ, ਮੰਗਾਂ ਹੀ ਲਾਗੂ ਕਰਦੇ ਸਰਕਾਰ, ਇਹ ਸਾਰਿਆਂ ਨਾਲੋਂ ਬਿਹਤਰ ਹੋਊ।
ਕੋਟੜਾ ਸਾਹਿਬ, ਇੱਕ ਸ਼ੁਭਕਰਨ ਬੱਲੋਂ ਦੀ ਸ਼ਹਾਦਤ ਹੁੰਦੀ ਹੈ ਇੱਕੀ ਫਰਵਰੀ ਨੂੰ, ਉਹਨੂੰ ਲੈ ਕੇ ਕੋਈ ਖਨੌਰੀ ਬਾਰਡਰ ਉੱਤੇ ਵੱਡਾ ਸਮਾਗਮ ਜਾਂ ਮਹਾਪੰਚਾਇਤ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਹੈ, ਜਿਸ ਤਰ੍ਹਾਂ ਦੀਆਂ ਕਨਸੋਹਾਂ ਮਿਲ ਰਹੀਆਂ ਨੇ ਕਿ ਇੱਕ ਵੱਡਾ ਸਮਾਗਮ ਜਿਹੜੀਆਂ ਨੇ ਕਿਸਾਨ ਜਥੇਬੰਦੀਆਂ ਕਰ ਸਕਦੀਆਂ ਨੇ ਪੰਜਾਬ ਦੀਆਂ?
ਇਹ ਉਹ ਕਰਾਂਗੇ। ਸਾਡਾ ਤੇਰਾਂ ਫਰਵਰੀ ਨੂੰ ਪੂਰਾ ਸਾਲ ਹੋ ਜਾਊਗਾ। ਅਸੀਂ ਸੌ ਦਿਨ 'ਤੇ ਵੀ ਇਕੱਠ ਕੀਤਾ, ਦੋ ਸੌ 'ਤੇ ਵੀ ਇਕੱਠ ਕੀਤਾ, ਅੱਠ ਮਾਰਚ ਵਾਲਾ ਵੀ ਇਕੱਠ ਕੀਤਾ, ਜਿੰਨੇ ਪ੍ਰੋਗਰਾਮ ਹੈ ਅਸੀਂ ਉਹ ਸਾਰੇ ਕੀਤੇ ਨੇ। ਤਾਂ ਹੁਣ ਪੂਰੇ ਮੋਰਚੇ ਨੂੰ ਸਾਲ ਹੋ ਜੂ। ਤੇਰਾਂ ਫਰਵਰੀ ਨੂੰ ਅਸੀਂ ਘਰਾਂ 'ਚ ਤੁਰ ਕੇ ਇੱਥੇ ਆਏ ਹਾਂ ਬਾਰਡਰਾਂ 'ਤੇ। ਤਾਂ ਉਹਦੇ ਵਿੱਚ ਅਸੀਂ ਰਤਨਪੁਰਾ, ਰਾਜਸਥਾਨ, ਖਨੌਰੀ, ਸ਼ੰਭੂ ਤਿੰਨਾਂ ਮੋਰਚਿਆਂ ਦੇ ਵਿੱਚ ਸਾਡੀ ਵਿਚਾਰ ਹੈ, ਇਹ ਅਸੀਂ ਫੌਰੀ ਮੀਟਿੰਗ ਕਰਕੇ ਦੂਜੇ ਫੋਰਮਾਂ ਦੀ ਐਲਾਨ ਵੀ ਕਰਾਂਗੇ। ਜਿੱਥੋਂ ਤੱਕ ਗੱਲ ਸ਼ੁਭਕਰਨ ਦੀ ਹੈ, ਸ਼ੁਭਕਰਨ ਦਾ ਸਾਡੇ ਮੋਰਚੇ ਦਾ ਸ਼ਹੀਦ ਆ, ਪੂਰੇ ਦੇਸ਼ ਦਾ ਸ਼ਹੀਦ ਹੈ। ਬੜਾ ਲੜ ਕੇ ਚਾਰ ਦਿਨ ਡੈੱਡ ਬਾਡੀ ਰੱਖ ਕੇ ਪੰਜਾਬ ਸਰਕਾਰ ਤੋਂ ਸ਼ਹੀਦੀ ਦਰਜਾ ਤੋਂ ਪ੍ਰਾਪਤ ਕੀਤਾ, ਤਾਂ ਉਸ ਪਰਿਵਾਰ ਨੂੰ ਜਿਹੜੀ ਨੌਕਰੀ ਵਾਲੀ ਉਹ ਸਾਡੀ ਭੈਣ ਬੱਚੀ ਨੂੰ ਕਰਵਾਇਆ, ਉਹਦੇ ਬੜੀ ਲੜਾਈ ਲੜੀ ਹੈ। ਜੇ ਮੈਂ ਤਾਂ ਇੱਥੋਂ ਤੱਕ ਕਹਿੰਦਾ ਵੀ ਮੋਰਚੇ ਨੂੰ ਜਮਾਉਣ ਵਾਲਾ ਹੀ ਸ਼ੁਭਕਰਨ ਹੈ, ਤਾਂ ਉਹਦਾ ਅਸੀਂ ਪੂਰਾ ਵੱਡਾ ਇਕੱਠ ਕਰਕੇ ਇਹ ਵਿਚਾਰ ਰਹੇ ਹਾਂ ਕਿ ਉਹ ਇੱਥੇ ਹੀ ਕੀਤਾ ਜਾਵੇ ਜਾਂ ਪਿੰਡ ਬੱਲੋ ਦੇ ਵਿੱਚ ਕੀਤਾ ਜਾਵੇ। ਇਹ ਬਸ ਸਿਰਫ ਕਰਾਂਗੇ ਲਾਜ਼ਮੀ, ਇਹ ਤਾਂ ਵਿਚਾਰਨ ਦੀ ਲੋੜ ਆ ਬਸ।
ਇੱਕ ਕਾਕਾ ਸਿੰਘ ਕੋਟੜਾ ਜੀ, ਗੱਲ ਅਹਿਮ ਆਉਂਦੀ ਹੈ ਕਿ ਦੂਸਰੀਆਂ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਿਹੜੀਆਂ ਸ਼ਾਮਲ ਨੇ, ਕੀ ਉਹਨਾਂ ਨੂੰ ਮੰਚ ਦਿੱਤਾ ਜਾਊਗਾ ਸ਼ੁਭਕਰਨ ਦੇ ਇਸ ਸ਼ਹੀਦੀ ਸਮਾਗਮ ਹੈ ਜਿਹੜਾ, ਚਾਹੇ ਉਹ ਇੱਥੇ ਹੁੰਦਾ ਜਾਂ ਉਹ ਬੱਲੋਂ ਪਿੰਡ ਦੇ ਵਿੱਚ ਹੁੰਦਾ, ਤਾਂ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਟਾਈਮ ਦਿੱਤਾ ਜਾਊਗਾ? ਉਹਨਾਂ ਦਾ ਉਲਾਂਭਾ ਆ ਕਿ ਅਸੀਂ ਸ਼ੁਭਕਰਨ ਦੀ ਸ਼ਹਾਦਤ ਉੱਤੇ ਪਿੰਡ ਬੱਲੋਂ ਗਏ ਸੀ, ਸਾਨੂੰ ਮੰਚ ਤੇ ਨਾਂ ਤੱਕ ਨਹੀਂ ਲਿਆ ਗਿਆ, ਸਾਨੂੰ ਬੋਲਣ ਨਹੀਂ ਦਿੱਤਾ ਗਿਆ। ਇਸ ਵਾਰ ਪਰਿਸਥਿਤੀਆਂ ਬਦਲੀਆਂ ਨੇ, ਉਹਨਾਂ ਨਾਲ ਤੁਹਾਡੀਆਂ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ ਨੇ, ਤਾਂ ਇਹ ਇਸ ਤਰ੍ਹਾਂ ਹੁਣ ਮੰਚ ਉੱਤੇ ਇਕੱਠੇ ਆਉਂਗੇ ਸ਼ੁਭਕਰਨ ਦੀ ਸ਼ਹਾਦਤ ਉੱਤੇ?
ਮੈਨੂੰ ਲੱਗਦਾ ਇਹ ਸਵਾਲ ਆਪਾਂ ਨਾ ਕਰੀਏ। ਜਿਹੜੇ ਅਸੀਂ ਗਿਆਰਾਂ ਮਹੀਨੇ ਇੱਥੇ ਬੈਠੇ ਹਾਂ, ਲੋਕਾਂ ਨੂੰ ਪਤਾ, ਇੱਕ ਦਿਨ ਆ ਕੇ ਇੱਕ ਦਿਨ ਸਟੇਜ 'ਤੇ ਆ ਕੇ ਬਹਿਸ ਕਰਨੀ ਮੈਨੂੰ ਲੱਗਦਾ ਠੀਕ ਨਹੀਂ। ਜਿਹੜੇ ਆ ਸਾਡੇ ਗਿਆਰਾਂ ਮਹੀਨੇ ਲੋਕ ਇੱਥੇ ਧੁੱਪ, ਛਾਂ, ਮੀਂਹ, ਗਰਮੀ ਦੇ ਵਿੱਚ ਬੈਠੇ ਨੇ, ਇਹਨਾਂ ਨੂੰ ਹੀ ਟਾਈਮ ਮਿਲ ਜੇ ਇੰਨੇ ਬਹੁਤ ਹੈ। ਤਾਂ ਮੈਨੂੰ ਇਹ ਲੱਗਦਾ ਬਈ ਇਹ ਕੋਈ ਇਸ਼ੂ ਨਹੀਂਗਾ। ਫਿਰ ਵੀ ਸਮਾਂ ਦੱਸਦਾ ਹੁੰਦਾ, ਸਮੇਂ ਦੇ ਵਿੱਚ ਜੋ ਵੀ ਕੋਈ ਆਉਂਦਾ, ਸਤਿਕਾਰਯੋਗ ਆਗੂ ਆਉਂਦਾ, ਉਸ ਨੂੰ ਜਿਵੇਂ ਟਾਈਮ ਦੇਣਾ ਉਹ ਵਿਚਾਰਿਆ ਜਾ ਸਕਦਾ। ਪਰ ਮੈਨੂੰ ਇਹ ਲੱਗਦਾ ਵੀ ਇਹ ਇਸ਼ੂ ਨਹੀਂ ਕੋਈ ਇਸ਼ੂ ਹੈ ਸਾਡਾ ਸਰਕਾਰ ਜਿਹਨੇ ਉਹਨੂੰ ਸ਼ਹੀਦ ਕੀਤਾ ਤੇ ਸ਼ਹੀਦ ਕਰਕੇ ਉਹ ਜਿਹੜੀਆਂ ਮੰਗਾਂ ਇਧਰੋਂ ਲਾਗੂ ਕਰਵਾਉਣ ਵਾਲਾ।
ਅੱਗੇ ਵਧਦੇ ਹਾਂ, ਉਧਰ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਵਿਧਾਨ ਸਭਾ ਹਲਕਾ ਪਟਪੜਗੰਜ ਅਤੇ ਲక్ష్ਮੀ ਨਗਰ ਦੇ ਵਿੱਚ ਚੋਣ ਪ੍ਰਚਾਰ ਕਰਦਿਆਂ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਜਨਤਾ ਤੋਂ ਸਮਰਥਨ ਦੀ ਮੰਗ ਕੀਤੀ ਹੈ।
कल मैं परसों विश्वास नगर गया था, गांधीनगर गया था। वहां पे पिछली बार याद है ना, सत्तर में से बासठ सीट आई थी आम आदमी पार्टी की, आठ सीट कम रह गई। आठ में लोगों ने बीजेपी को वोट दे दिया। उसमें विश्वास नगर में भी बीजेपी का एमएलए है, गांधीनगर में भी बीजेपी का एमएलए है। भाई साहब वहां जाके देख लो क्या नरक बनी पड़ी है जिंदगी। उनके एमएलए ने पांच साल केवल और केवल मेरे से लड़ाई करी और कुछ नहीं करा, केवल लड़ाई करी। मैंने उसको कई बार कहा, मैंने कहा यार लड़ाई अलग है, मोहल्ला क्लिनिक बनवा ले, नहीं बनवाए। मैंने कहा सीसीटीवी कैमरे लगवा ले, नहीं लगवाए। मैंने कहा स्कूल बनवा ले, नहीं बनवाए। मैंने कहा सड़कें ठीक करा ले, नहीं करी। अगर आपने लड़ाई चाहिए, गलती मत कर देना। अगर आपने बीजेपी का एमएलए चुन लिया, पांच साल लड़ाई तो खूब करेगा, गालियां तो खूब देगा, नरक बन जाएगी पटपड़गंज की जिंदगी। ये तो सब लोग मानते हैं आम आदमी पार्टी की सरकार बन रही है, बन रही है कि नहीं बन रही है? सब लोग कह रहे हैं सरकार आम आदमी पार्टी की बन रही है, दो चार सीट हो सकता है ऊपर नीचे हो जाए। तो अगर सरकार आम आदमी पार्टी की बन रही है, एमएलए भी आम आदमी पार्टी का बनाना, नहीं तो नरक हो जाएगी जिंदगी। ये बात मैं बीजेपी के, हो सकता है यहां पे बीजेपी के लोग भी खड़े होंगे, उनको भी कहना चाहता हूं कि तुम्हारी जिंदगी भी नरक हो जाएगी, पार्टीबाजी छोड़ दो। इस टाइम उस पार्टी को वोट दो जिसकी सरकार बनने वाली है। सरकार आम आदमी पार्टी की बन रही है। अगर बीजेपी का एमएलए आ गया, जिंदगी नरक हो जाएगी। विश्वास नगर जाके देख लो, गांधीनगर जाके देख लो, लक्ष्मी नगर अभी जा रहा हूं वहां जाके देख लो, बुरा हाल हुआ पड़ा इन विधानसभाओं का जहां पे बीजेपी के एमएलए हैं। तो आपके लिए मैं कह रहा हूं, अवध ओझा जी, ये आपके लिए बोनस है, आपके बच्चों को फ्री कोचिंग मिला करेगी, आपकी तरफ से बोल दिया मैंने। <laughs> बहुत, मैं इनकी पर्सनालिटी से बहुत प्रभावित हूं। मैं जब पहली बार इनसे मिला, मुझे लगा नहीं कि इतना डाउन टू अर्थ, बहुत फेमस आदमी है, बहुत ना जाना माना नाम है। और आपके बीच में जिस तरह से मैं सोशल मीडिया पे देखता हूँ, गली गली में घूम रहे हैं, घर घर में जा रहे हैं, कोई अहंकार नहीं है, सीधे साधे व्यक्ति हैं, डाउन टू अर्थ आदमी है। आप फोन करोगे दो बजे भी आ जाएंगे ये।
और इनका सीधा मेरे से कनेक्शन है। मेरा फोन नंबर इनके फोन में है, इनका फोन नंबर मेरे फोन में है। इनको फोन करना हो तो मेरे पीए के थ्रू नहीं जाना पड़ता। अगर आपको रात को दो बजे भी समस्या होगी, ये मेरे को फोन करके उठा के समस्या का समाधान करा लेंगे। आपको रात दिन काम आएंगे, उनके चक्कर में मत पड़ जाना। फिर मैं चेतावनी दे के जा रहा हूं, बटन गलत दब गया तो जब तक घर पहुंचोगे बिजली गुल हो जाएगी। गलत बटन मत दबा देना, सही बटन दबाना आपके बच्चों के भविष्य का सवाल है। महिलाएं आई हुई हैं, कौन कौन बसों में सफर करती हैं, जरा हाथ खड़े कर दें। बस में सफर पैसे तो नहीं लगते, फ्री है, रहना चाहिए, बंद कर देना चाहिए, रहनी चाहिए ना। ये बीजेपी वाले कह रहे हैं बंद कर दो, फिर मैं कह रहा हूं गलत बटन मत दबा देना। गलत बटन दबा दिया, आपका महिला का बस का सफर भी बंद हो जाएगा। तो सोचो, अगर स्कूल बंद हो गए, सरकारी स्कूल, दस हजार रुपए महीना कम से कम चपत लग जाएगी। अगर मोहल्ला क्लिनिक बंद हो गए, चार पांच हजार रुपए महीने का तो बिल आए। एक छोटी सी बीमारी हो जाए, प्राइवेट डॉक्टर के पास चले जाओ, सात सौ रुपए तो फीस लेता है, उसके बाद दवाइयों के पैसे, उसके बाद टेस्ट के पैसे। एक छोटी सी बीमारी हो जाए, दो हजार रुपए कहीं नहीं गए। तो महीने में पांच हजार रुपए आपके मोहल्ला क्लिनिक से बच जाते हैं, दो हजार रुपए बस के सफर से बच जाते हैं। कम से कम अठारह से बीस हजार रुपए की चपत लग जाएगी अगर गलत बटन दबा दिया तो। अगर कमल का बटन दबा दिया, बीस हजार रुपए महीना कहां से लगा लाओगे? है बीस हजार रुपए महीना खर्च करने को, कहां से लाओगे? दिल्ली छोड़ के जानी पड़ेगी, दिल्ली में रहने लायक नहीं बचेंगे।
ਅੱਗੇ ਵਧਦੇ ਹਾਂ, ਉਧਰ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਧਾਰੀਵਾਲ ਦੇ ਐਂਟਰੀ ਪੁਆਇੰਟ ਦੇ ਉੱਤੇ ਇੱਕ ਨਿੱਜੀ ਕੰਪਨੀ ਦੀ ਤੇਜ਼ ਰਫ਼ਤਾਰ ਬੱਸ ਨੇ ਬੀਤੀ ਦੇਰ ਸ਼ਾਮ ਪਹਿਲਾਂ ਸਾਹਮਣੇ ਤੋਂ ਆ ਰਹੀ ਇੱਕ ਹੋਰ ਨਿੱਜੀ ਬੱਸ ਨੂੰ ਟੱਕਰ ਮਾਰ ਦਿੱਤੀ। ਸੋ ਇਹ ਨਿੱਜੀ ਬੱਸ ਇੱਥੇ ਹੀ ਨਹੀਂ ਰੁਕੀ, ਬਲਕਿ ਇਸ ਵੱਲੋਂ ਫਿਰ ਤੋਂ ਇੱਕ ਖੜੀ ਕਾਰ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਲਿਆ ਗਿਆ। ਸੋ ਬੱਸ ਫਿਰ ਵੀ ਨਹੀਂ ਰੁਕੀ ਅਤੇ ਗੁਰਦਾਸਪੁਰ ਸਾਈਡ ਤੋਂ ਆ ਰਹੇ ਇੱਕ ਹੋਰ ਐਕਟਿਵਾ ਸਵਾਰ ਨੂੰ ਵੀ ਆਪਣੀ ਲਪੇਟ ਦੇ ਵਿੱਚ ਲਿਆ। ਸੋ ਦੁਰਘਟਨਾ ਦੇ ਵਿੱਚ ਦੋਹਾਂ ਬੱਸਾਂ ਸਵਾਰਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਦਕਿ ਐਕਟਿਵਾ ਸਵਾਰ ਵਿਅਕਤੀ ਵੀ ਜ਼ਖਮੀ ਹੋ ਗਿਆ। ਉੱਥੇ ਹੀ ਖੜੀ ਸਵਿਫਟ ਕਾਰ ਦਾ ਵੀ ਕਾਫੀ ਨੁਕਸਾਨ ਹੈ ਜਿਹੜਾ ਇਸ ਨਿੱਜੀ ਬੱਸ ਵੱਲੋਂ ਕਰ ਦਿੱਤਾ ਗਿਆ। ਸੋ ਦੁਰਘਟਨਾ ਤੋਂ ਬਾਅਦ ਨਿੱਜੀ ਕੰਪਨੀ ਦੀ ਬੱਸ ਦਾ ਡਰਾਈਵਰ ਅਤੇ ਕੰਡਕਟਰ ਬੱਸ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ। ਸੋ ਉੱਥੇ ਹੀ ਧਾਰੀਵਾਲ ਥਾਣੇ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਗਿਆ। ਸੋ ਜਾਣਕਾਰੀ ਦਿੰਦਿਆਂ ਜ਼ਖਮੀ ਵਿਅਕਤੀ ਦੇ ਬੇਟੇ ਰਾਹੁਲ ਨੇ ਦੱਸਿਆ ਕਿ ਉਸ ਨੂੰ ਕਿਸੇ ਵਿਅਕਤੀ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਪਿਤਾ ਨੂੰ ਪ੍ਰਾਈਵੇਟ ਬੱਸ ਨੇ ਟੱਕਰ ਮਾਰ ਦਿੱਤੀ ਹੈ।
ਜਿਸ ਤੋਂ ਬਾਅਦ ਉਸਨੇ ਮੌਕੇ ਤੇ ਪਹੁੰਚ ਕੇ ਸਭ ਤੋਂ ਪਹਿਲਾਂ ਇਲਾਜ ਦੇ ਲਈ ਆਪਣੇ ਪਿਤਾ ਨੂੰ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਹੈ। ਸੋ ਦੂਜੇ ਪਾਸੇ ਕਾਰ ਚਾਲਕ ਬੰਟੀ ਨੇ ਆਖਿਆ ਕਿ ਉਹ ਪਠਾਨਕੋਟ ਇਲਾਕੇ ਦਾ ਰਹਿਣ ਵਾਲਾ ਹੈ ਤੇ ਆਪਣੇ ਪਰਿਵਾਰ ਦੇ ਨਾਲ ਉਹ ਅੰਮ੍ਰਿਤਸਰ ਵਿਖੇ ਦਵਾਈ ਲੈ ਕੇ ਜਦੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸਨ ਤਾਂ ਤੇਜ਼ ਰਫ਼ਤਾਰ ਆਈ ਬੱਸ ਨੇ ਉਹਨਾਂ ਨੂੰ ਸੜਕ ਕਿਨਾਰੇ ਖੜੀ ਕਾਰ ਨੂੰ ਟੱਕਰ ਮਾਰ ਦਿੱਤੀ ਹੈ। ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਥਾਣਾ ਧਾਰੀਵਾਲ ਦੇ ਸਬ ਇੰਸਪੈਕਟਰ ਸੁਲੱਖਣ ਰਾਮ ਨੇ ਦੱਸਿਆ ਕਿ ਨਿੱਜੀ ਬੱਸ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ ਹੈ ਤੇ ਬੱਸ ਦਾ ਡਰਾਈਵਰ ਤੇ ਕੰਡਕਟਰ ਹੈ ਜਿਹੜੇ ਮੌਕੇ ਤੋਂ ਫਰਾਰ ਹੋ ਗਏ ਨੇ। ਉਹਨਾਂ ਕਿਹਾ ਕਿ ਕਾਨੂੰਨਾਂ ਦੇ ਅਨੁਸਾਰ ਇਸ ਬੱਸ ਚਾਲਕ ਦੇ ਖਿਲਾਫ ਬਣਦੀ ਕਾਰਵਾਈ ਹੈ ਜਿਹੜੀ ਕੀਤੀ ਜਾਵੇਗੀ।
ਮੇਰਾ ਨਾਮ ਰਾਹੁਲ ਆ ਜੀ। ਮੇਰੇ ਫਾਦਰ ਦਾ ਨਾਮ ਪ੍ਰਵੇਸ਼ ਕੁਮਾਰ ਆ। ਮੇਰੇ ਫਾਦਰ ਗੁਰਦਾਸਪੁਰ ਤੋਂ ਆ ਰਹੇ ਸੀ ਧਾਰੀਵਾਲ। ਮੈਂ ਧਾਰੀਵਾਲ ਸ਼ਹਿਰ ਦਾ ਰਹਿਣ ਵਾਲਾ ਏ। ਇੱਕ ਬੱਸ ਆਪਣੀ ਏ ਬੀ ਸੀ ਵਾਲੀ ਦੀ, ਇਹਨਾਂ ਨੇ ਬੱਸ ਇੱਕ ਮਾਰੀ ਆ ਪਹਿਲਾਂ ਆਪਣੇ ਗੱਡੀ ਵਿੱਚ, ਫਿਰ ਸਾਡੇ ਸਕੂਟਰ ਵਿੱਚ ਮਾਰੀ ਆ। ਮੇਰਾ ਸਕੂਟਰ ਡੈਮੇਜ ਹੋ ਗਿਆ ਏ, ਨਾਲੇ ਮੇਰੇ ਡੈਡੀ ਨੂੰ ਸੱਟਾਂ ਲੱਗੀਆਂ ਨੇ, ਉਹ ਘਾਇਲ ਆ, ਉਹਨਾਂ ਦਾ ਇਲਾਜ ਚੱਲ ਰਿਹਾ ਏ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਏ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਏ, ਮੇਰੀ ਬੇਨਤੀ ਹੈ ਇਹਨਾਂ ਦੇ ਅੱਗੇ।
ਸਰ, ਮੇਰਾ ਨਾਮ ਬੰਟੀ ਹੈ, ਮੈਂ ਝੇਲਾ ਅੰਮ੍ਰਿਤਸਰਗੜ੍ਹ ਤੋਂ ਰਹਿਣ ਵਾਲਾ ਹਾਂ, ਡਿਸਟ੍ਰਿਕਟ ਮੇਰੀ ਪਠਾਨਕੋਟ ਹੈ। ਮੈਂ ਅੰਮ੍ਰਿਤਸਰ ਗਿਆ ਸੀ ਦਵਾਈ ਲੈਣ ਮਾਤਾ ਹੁੰਦੇ ਨਾਲ, ਚਾਰ ਜੀ ਅਸੀਂ, ਦੋ ਲੇਡੀਜ਼ ਦੋ ਜੈਂਟਸ, ਤੇ ਔਰ ਪਠਾਨ ਅੰਮ੍ਰਿਤਸਰ ਤੋਂ ਵਾਪਸ ਆ ਰਹੇ ਸੀ ਧਾਰੀਵਾਲ ਬਾਈਪਾਸ 'ਤੇ ਆਂਦ ਉਹ ਅੱਗੇ ਆਪਣੇ ਗੱਡੀ ਆਏ ਕਰਦੀ ਸੀ, ਬੱਸ ਕ੍ਰਾਸ ਹੋ ਰਹੀ, ਗੱਡੀ ਖਲ ਖੜ੍ਹੀ ਸੀ ਮਾਰੀ ਸਾਡੀ, ਪਿੱਛੋਂ ਬੱਸ ਫੁੱਲ ਸਪੀਡ 'ਚ ਆਈ, ਉਹਨੇ ਕੁਛ ਨਹੀਂ ਦਿਖਿਆ, ਉਹਨੇ ਸਾਈਡ 'ਤੇ ਬ- ਗੱਡੀ ਸਾਡੀ ਸਾਰੀ ਇਹ ਤੋੜ ਦਿੱਤੀ, ਭੰਨ ਦਿੱਤੀ ਹੈ। ਤੇ ਹੋਰ ਇੱਕ ਸਕੂਟੀ ਵਾਲਾ ਸੀ, ਉਹਨੂੰ ਵੀ ਟੱਚ ਹੋਇਆ, ਬੱਸ ਵੀ ਇੱਕ ਭੰਨੀ ਉਹਨਾਂ ਨੇ। ਸਰ, ਮੰਗ ਇਹੋ ਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਕਿ ਡਰਾਈਵਰ ਸਖਤ ਕਾਰਵਾਈ ਕੀਤੀ ਜਾਏ, ਕੁਛ ਦਿਖਦੇ ਨਹੀਂ, ਸੁਣਦੇ ਨਹੀਂ ਹੈਗੇ।
ਮੈਂ ਸਬ ਇੰਸਪੈਕਟਰ ਸੁਲੱਖਣ ਰਾਮ, ਥਾਣਾ ਧਾਰੀਵਾਲ ਤੋਂ ਬੋਲਦਾ ਜੀ। ਸਾਨੂੰ ਸੂਚਨਾ ਮਿਲੀ ਕਿ ਬਾਈਪਾਸ ਤੇ ਐਕਸੀਡੈਂਟ ਹੋਇਆ। ਅਸੀਂ ਤੁਰੰਤ ਪਹੁੰਚੇ, ਆ ਕੇ ਵੇਖਿਆ ਮੌਕਾ। ਮੌਕੇ ਦੌਰਾਨ ਪਤਾ ਲੱਗਾ ਕਿ ਬੱਸ ਇੱਕ A B T C Batala side ਤੋਂ ਆ ਰਹੀ ਸੀ ਤੇ ਇੱਕ ਬੱਸ ਗੁਰਦਾਸਪੁਰ ਤੋਂ ਧਾਰੀਵਾਲ ਨੂੰ ਇੰਟਰ ਹੋਣ ਜਾ ਰਹੀ ਸੀ, ਤੇ ਅਚਾਨਕ ਹੀ ਇਹ ਜਿਹੜੀ ਬੱਸ ਹੈ ਤੇਜ਼ ਰਫ਼ਤਾਰ ਆਈ A B T C, ਤੇ ਇਹਦੇ ਅੱਗੇ ਇੱਕ ਬੱਸ ਨਾਲ ਪਹਿਲਾਂ ਹਿੱਟ ਕੀਤਾ। ਉਸ ਤੋਂ ਬਾਅਦ ਇੱਕ ਕਾਰ ਚਾਲਕ ਸੀ ਪਠਾਨਕੋਟ ਸਾਈਡ ਦਾ, ਉਹਨੂੰ ਹਿੱਟ ਕੀਤਾ। ਉਸ ਤੋਂ ਅੱਗੇ ਇੱਕ ਸਕੂਟਰੀ ਚਾਲਕ ਸੀ, ਉਹਨੂੰ ਹਿੱਟ ਕੀਤਾ, ਉਹਦੇ ਮਾਮੂਲੀ ਰਗੜਾਂ ਲੱਗੀਆਂ ਤੇ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਤਾ। ਬਾਕੀ ਜਿਹੜੀ ਡਰਾਈਵਰ ਨੇ ਲਾਪਰਵਾਹੀ ਨਾਲ ਗੱਡੀ ਚਲਾਈ ਹੈ, ਜੋ ਵੀ ਕਾਰਵਾਈ ਬਣਦੀ ਹੈਗੀ ਉਹ ਕੀਤੀ ਜਾਵੇਗੀ ਜੀ।
ਅੱਗੇ ਵਧਦੇ ਹਾਂ, ਉਧਰ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਪੰਜਾਬ ਪੁਲਿਸ ਵੱਲੋਂ ਪਿਛਲੇ ਕੁਝ ਸਮੇਂ ਤੋਂ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚ ਕੇ ਬਣਾਈਆਂ ਗਈਆਂ ਜਾਇਦਾਦਾਂ ਨੂੰ ਫਰੀਜ਼ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਸੋ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਵਿੱਚ ਪੁਲਿਸ ਵੱਲੋਂ ਪੰਜ ਕਰੋੜ ਤੋਂ ਵੱਧ ਦੀਆਂ ਪ੍ਰਾਪਰਟੀਆਂ ਨੇ ਜਿਹੜੀਆਂ ਫਰੀਜ਼ ਕੀਤੀਆਂ ਜਾ ਚੁੱਕੀਆਂ ਨੇ। ਸੋ ਉੱਥੇ ਹੀ ਜੀਰਾ ਦੇ ਬਸਤੀ ਮਾਛੀਆਂ ਵਾਲੀ ਦੇ ਰਹਿਣ ਵਾਲੇ ਸੋਨੂ ਤੇ ਵਿਸ਼ਾਲ ਦੀ ਇੱਕ ਕਰੋੜ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਜੋ ਜਾਇਦਾਦ ਆ ਉਸ ਨੂੰ ਪੁਲਿਸ ਨੇ ਹੁਣ ਫਰੀਜ਼ ਕਰ ਦਿੱਤਾ ਹੈ। ਸੋ ਡੀਐਸਪੀ ਗੁਰਦੀਪ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ ਉਸ ਦੇ ਤਹਿਤ ਇਹ ਕਾਰਵਾਈ ਕੀਤੀ ਗਈ।
ਅਤੇ ਇਹਨਾਂ ਦੋਵੇਂ ਭਰਾਵਾਂ ਉੱਤੇ ਪਹਿਲਾਂ ਵੀ ਅੱਠ ਤੋਂ ਨੌਂ ਦੇ ਕਰੀਬ ਮਾਮਲੇ ਦਰਜ ਨੇ ਤੇ ਇਹਨਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਨਸ਼ਾ ਵੇਚ ਕੇ ਇਹ ਜਾਇਦਾਦ ਬਣਾਈ ਗਈ ਸੀ, ਜਿਸ ਨੂੰ ਦਿੱਲੀ ਅਥਾਰਟੀ ਕੋਲ ਵੀ ਭੇਜਿਆ ਗਿਆ ਤੇ ਉਹਨਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦਿਆਂ ਆਖਿਆ ਕਿ ਉਹ ਇਹ ਕਾਲਾ ਕਾਰੋਬਾਰ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇਗਾ।
ਸਾਡੇ ਰਿਸਪੈਕਟੇਬਲ ਸੀਨੀਅਰ ਅਫੀਸਰ ਸਾਹਿਬਾਨ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਡਾ ਪੁਲਿਸ ਦਾ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਲਗਾਤਾਰ ਜਾਰੀ ਹੈ ਤੇ ਉਹਨਾਂ ਤੋਂ ਉਹਨਾਂ ਦੇ ਖਿਲਾਫ ਜਿਹੜੀ ਹੈ ਨਸ਼ਿਆਂ ਦੀ ਬਰਾਮਦ ਕਰਕੇ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਆ। ਔਰ ਜਿਹੜੇ ਨਸ਼ੇ ਦੇ ਸਮਗਲਰਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਜਿਹੜੀਆਂ ਪ੍ਰਾਪਰਟੀਆਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ, ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਆਇਡੈਂਟੀਫਾਈ ਕਰਕੇ ਜੋ ਜ਼ਬਤ ਕੀਤੀਆਂ ਕਰਵਾਈਆਂ ਜਾ ਰਹੀਆਂ। ਇਸੇ ਕੜੀ ਦੇ ਤਹਿਤ ਜੋ ਇਹ ਘਰ ਆ, ਇਹ ਮਾਛੀਆਂ ਬਸਤੀ ਦੇ ਦੋ ਬਦਨਾਮ ਸਮਗਲਰ ਨੇ, ਵਿਸ਼ਾਲ ਤੇ ਸ਼ਾਲੂ, ਦੋ ਭਰਾ ਨੇ ਰੋਸ਼ਨ ਸਿੰਘ ਦੇ ਮੁੰਡੇ। ਇਹਨਾਂ ਤੇ ਪਿਛਲੇ ਸਾਲ ਮੁਕੱਦਮਾ ਨੰਬਰ ਪਚਾਸੀ ਦਰਜ ਹੋਇਆ ਸੀ। ਉਹ 'ਚ ਇੱਕ ਕਿਲੋ ਇਹਨਾਂ ਤੋਂ ਜਿਹੜੀ ਹੈਰੋਇਨ ਬਰਾਮਦ ਹੋਈ ਸੀਗੀ ਤੇ ਕਰੀਬ ਇਹਨਾਂ ਤੋਂ ਨੌਂ ਲੱਖ ਜਿਹੜਾ ਬਾਰਾਂ ਤੇਰਾਂ ਲੱਖ ਰੁਪਈਆ ਡਰੱਗ ਮਨੀ ਰਿਕਵਰ ਹੋਇਆ ਸੀ। ਉਸ ਮੁਕੱਦਮੇ ਦੇ ਵਿੱਚ ਜਿਹੜਾ ਇਹ ਘਰ ਆ, ਇਹਦੀ ਕੀਮਤ ਅਸੀਂ ਮਤਲਬ ਐਕਸਪਰਟ ਤੋਂ ਇੱਕ ਕਰੋੜ ਦੋ ਲੱਖ ਰੁਪਈਆ ਆਂਕੀ ਗਈ ਸੀਗੀ ਤੇ ਇਹਦਾ ਪ੍ਰਪੋਜ਼ਲ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਪਾਸ ਭੇਜੀ ਸੀਗੀ ਔਰ ਜਿਨ੍ਹਾਂ ਨੇ ਸਾਡੇ ਐਸਐਚਓ ਸਿਟੀ ਜੀਰਾ ਇੰਸਪੈਕਟਰ ਕਮਲਜੀਤ ਰਾਏ, ਇਹਨਾਂ ਦੀ ਪ੍ਰਪੋਜ਼ਲ ਦੇ ਨਾਲ ਸਹਿਮਤ ਹੁੰਦੇ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਨੇ ਇਹ ਜਿਹੜਾ ਇੱਕ ਕਰੋੜ ਦੋ ਲੱਖ ਦਾ ਘਰ ਇਹਨਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਬਣਾਇਆ ਦੋਨਾਂ ਨੇ, ਵਿਸ਼ਾਲ ਤੇ ਸਾਨੂੰ ਸ਼ਾਲੂ ਨੇ, ਇਹਨਾਂ ਨੂੰ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਨੇ ਅਟੈਚ ਕਰ ਦਿੱਤਾ, ਫਰੀਜ਼ ਕਰ ਦਿੱਤਾ। ਇਹ ਨਾ ਹੁਣ ਕਿਤੇ ਵਿਕ ਸਕਦਾ। ਇਹ ਤੇ ਮਾਲ ਮਹਿਕਮੇ ਦੁਬਾਰਾ ਇਹਦੇ ਤੇ ਰੈਡ ਐਂਟਰੀ ਹੁਣ ਹੋ ਜਾਣੀ ਹੈ ਤੇ ਇਸ ਤੋਂ ਬਾਅਦ ਇਹ ਫਰੀਜ਼ ਹੋ ਗਿਆ।
ਸਰ, ਕਿੱਥੇ
ਦੋਨਾਂ ਭਰਾਵਾਂ ਦੇ ਬਦਨਾਮ ਨੇ, ਇਹਨਾਂ ਤੇ ਪਹਿਲਾਂ ਵੀ ਅੱਠ ਅੱਠ ਨੌ ਨੌ ਪਰਚੇ ਨੇ, ਜਿਨ੍ਹਾਂ ਦੇ ਵਿੱਚ ਕਾਫੀ ਇਹਨਾਂ ਤੇ ਐਨਡੀ ਦੇ ਪਰਚੇ ਦਰਜ ਨੇ।
ਸਰ, ਇਹ ਕਿੰਨੀ ਰਿਕਵਰੀ ਸੀਗੀ ਜਿਹੜੀ ਹੁਣ?
ਸਰ, ਕੀ ਇਹਨਾਂ ਨੂੰ ਕਿਸੇ ਨੂੰ ਸਜ਼ਾ ਵੀ ਹੋ ਚੁੱਕੀ ਹੈ?
ਇਹ ਇੱਕ ਕਿਲੋ ਹੈਰੋਇਨ ਸੀਗੀ, ਤੇਰਾਂ ਲੱਖ ਡਰੱਗ ਮਨੀ ਸੀ। ਇਸ ਤੋਂ ਇਲਾਵਾ ਜਿਹੜਾ ਇਹ ਇਹ ਜਿਹੜੇ ਦੋਨੇ ਭਰਾ, ਹੋਰ ਵੀ ਇਹਨਾਂ ਤੇ ਕਈ ਪਰਚੇ ਦਰਜ ਨੇ।
ਸਰ ਜੀ ਤਰੀ ਆ ਕੀਤੀ ਗਈ ਹੈ।
ਉਹ ਇਸ ਟਾਈਮ
ਅਸੀਂ ਹੁਣ ਤੱਕ ਜਿਹੜੀ ਜੀਰਾ ਸਬ ਕੱਲੀ ਜੀਰਾ ਸਬ ਡਿਵੀਜ਼ਨ ਦੇ ਵਿੱਚ ਸਤਾਰਾਂ ਜਿਹੜੇ ਬਦਨਾਮ ਸਮਗਲਰ ਨੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਉਹਨਾਂ ਦੀ ਕਰੀਬ ਪੰਜ ਕਰੋੜ ਚਾਲੀ ਲੱਖ ਦੀ ਕੱਲੀ ਜੀਰਾ ਸਬ ਡਿਵੀਜ਼ਨ ਦੇ ਵਿੱਚ ਜਿਹੜੀ ਅਸੀਂ ਗੈਰ ਕਾਨੂੰਨੀ ਤਰੀਕੇ ਨਾਲ ਨਸ਼ਿਆਂ ਦੇ ਕਾਰੋਬਾਰ ਤੋਂ ਜੋ ਪ੍ਰਾਪਰਟੀ ਬਣਾਈ ਸਮਗਲਰਾਂ ਨੇ, ਉਹ ਅਸੀਂ ਫਰੀਜ਼ ਕਰਵਾ ਚੁੱਕੇ ਹਾਂ ਨਵੀਂ ਦਿੱਲੀ ਕੰਪੀਟੈਂਟ ਅਥਾਰਟੀ। ਮਾਲ ਮਹਿਕਮੇ ਦੇ ਵਿੱਚ ਇਹਦੇ ਇੰਦਰਾਜ ਹੋਏ ਨਾ, ਨਾ ਅੱਗੇ ਵਿਕ ਸਕਦੀ ਹੈ, ਨਾ ਹੀ ਟ੍ਰਾਂਸਫਰ ਹੋ ਸਕਦੀ ਹੈ।
ਦੀ ਜਾਂਦੀ ਹੈ ਕਿਸ ਤਰ੍ਹਾਂ?
ਇਸ ਤੋਂ ਬਾਅਦ ਇਹਨਾਂ ਨੂੰ ਸਿਰਫ ਅਪੀਲ ਕਰਨ ਦਾ ਅਧਿਕਾਰ ਆ ਉੱਥੇ ਅਥਾਰਟੀ ਪਾਸ। ਉਹ ਜੋ ਵੀ ਉਹ ਫੈਸਲਾ ਅੱਗੇ ਅਥਾਰਟੀ ਕਰੂਗੀ, ਉਹ ਬਾਅਦ ਦੀ ਪ੍ਰਕਿਰਿਆ।
ਅੱਗੇ ਵਧਦੇ ਹਾਂ, ਉਧਰ ਨਵੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਕਾਲਕਾ ਜੀ ਵਿਖੇ ਗਣਤੰਤਰ ਦਿਵਸ ਦੇ ਸ਼ੁਭ ਮੌਕੇ ਦੇ ਉੱਤੇ ਸਮਾਰਟ ਕਲਾਸਾਂ ਦਾ ਉਦਘਾਟਨ ਕੀਤਾ। ਸੋ ਇਸ ਮੌਕੇ ਉਹਨਾਂ ਤਿਰੰਗਾ ਲਹਿਰਾ ਕੇ ਸਭ ਨੂੰ ਗਣਤੰਤਰ ਦਿਵਸ ਦੀਆਂ ਵਧਾਈਆਂ ਵੀ ਦਿੱਤੀਆਂ। ਸੋ ਇਸ ਮੌਕੇ ਸਟਾਫ, ਮਾਪਿਆਂ ਤੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਕਾਲਕਾ ਨੇ ਆਖਿਆ ਕਿ ਅੱਜ ਦੇ ਦੌਰ ਦੇ ਵਿੱਚ ਡਿਜੀਟਲ ਦੀ ਦੁਨੀਆ ਵਿੱਚ ਬੱਚੇ ਵਿਚਰ ਰਹੇ ਨੇ, ਉਹਨਾਂ ਨੂੰ ਉਸੇ ਤਰੀਕੇ ਸਿੱਖਿਅਤ ਕਰਨ ਵਾਸਤੇ ਸਮਾਰਟ ਕਲਾਸਾਂ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਦਿੱਲੀ ਦੇ ਅਨੇਕਾਂ ਸਕੂਲਾਂ ਦੇ ਵਿੱਚ ਸਮਾਰਟ ਕਲਾਸਾਂ ਨੇ ਜਿਹੜੀਆਂ ਪਹਿਲਾਂ ਹੀ ਚੱਲ ਰਹੀਆਂ ਨੇ, ਪਰ ਅੱਜ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ ਕਾਲਕਾ ਜੀ ਸ਼ਾਖਾ ਤੋਂ ਇਸ ਦੀ ਸ਼ੁਰੂਆਤ ਹੋਈ ਹੈ। ਉਹਨਾਂ ਆਖਿਆ ਕਿ ਇਹ ਸਮਾਰਟ ਕਲਾਸਾਂ ਸਾਰੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੇ ਵਿੱਚ ਸ਼ੁਰੂ ਕੀਤੀਆਂ ਜਾਣਗੀਆਂ। ਉਹਨਾਂ ਨਾਲ ਹੀ ਕਿਹਾ ਕਿ ਗੁਰੂ ਸਾਹਿਬ ਦੇ ਨਾਂ ਉੱਤੇ ਜੋ ਵੀ ਵਿੱਦਿਅਕ ਅਦਾਰੇ ਚੱਲ ਰਹੇ ਨੇ, ਇਹਨਾਂ ਨੂੰ ਬੁਲੰਦੀ ਉੱਤੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਗਵਰਨਿੰਗ ਬਾਡੀ ਦੀ ਬਣਦੀ ਹੈ ਅਤੇ ਉਹਨਾਂ ਆਸ ਪ੍ਰਗਟ ਕੀਤੀ ਕਿ ਜਲਦੀ ਹੀ ਵਿਦਿਆਰਥੀਆਂ ਦੀ ਗਿਣਤੀ ਵਧੇਗੀ। ਇਸ ਮੌਕੇ ਕਾਲਕਾ ਨੇ ਸਟਾਫ ਨੂੰ ਸੱਦਾ ਦਿੱਤਾ ਕਿ ਉਹ ਦਿੱਲੀ ਗੁਰਦੁਆਰਾ ਕਮੇਟੀ ਅਤੇ ਗਵਰਨਿੰਗ ਬਾਡੀਆਂ ਦੇ ਨਾਲ ਰਲ ਮਿਲ ਕੇ ਸਕੂਲ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਵਧਾਉਣ ਦਾ ਕੰਮ ਕਰਨ।
ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਕਾਲਕਾ ਜੀ ਦੇ ਸਮੁੱਚੇ ਸਟਾਫ ਨੂੰ, ਉਹਨਾਂ ਦੀ ਮੈਨੇਜਮੈਂਟ ਕਮੇਟੀ, ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਸਾਹਿਬ ਔਰ ਸਮੁੱਚੀ ਗਵਰਨਿੰਗ ਬਾਡੀ ਨੂੰ ਮੈਂ ਵਧਾਈ ਦਿੰਦਾ ਕਿ ਅੱਜ ਰਿਪਬਲਿਕ ਡੇ ਫੰਕਸ਼ਨ ਦੇ ਉਪਲਕਸ਼ ਦੇ ਵਿੱਚ ਸਭ ਤੋਂ ਵੱਡਾ ਕੰਮ ਜਿਹੜਾ ਸਕੂਲ ਦੇ ਵਿੱਚ ਹੋਇਆ, ਉਹ ਅ, ਜਿਹੜੀਆਂ ਸਮਾਰਟ ਕਲਾਸਿਸ ਸ਼ੁਰੂ ਕੀਤੀਆਂ ਗਈਆਂ। ਪੰਜ ਸਮਾਰਟ ਕਲਾਸਿਸ ਇਸ ਸਕੂਲ ਦੇ ਵਿੱਚ ਸ਼ੁਰੂ ਕੀਤੀਆਂ ਗਈਆਂ, ਜਿਹਦੇ ਨਾਲ ਸਾਡੇ ਬੱਚੇ ਅ, ਨਵੀਂ ਅ, ਤਰੀਕੇ ਦੇ ਨਾਲ ਜੋ ਨਿਊ ਟੈਕਨੋਲੋਜੀਜ਼ ਚੱਲ ਰਹੀਆਂ, ਡਿਜੀਟਲ ਪਲੇਟਫਾਰਮ ਦੇ ਉੱਤੇ ਜਾ ਕੇ ਜਿਹੜੀਆਂ ਪੜ੍ਹਾਈਆਂ ਕਰ ਸਕਣ। ਔਰ ਇਹ ਪੜ੍ਹਾਈ ਦੇ ਨਾਲ ਨਾਲ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ, ਅੱਜ ਕੱਲ੍ਹ ਏ ਆਈ ਦਾ ਜਿਹੜੇ ਕੋਰਸਿਸ ਚੱਲ ਰਹੇ ਨੇ, ਅਸੀਂ ਉਹ ਵੀ ਇਸ ਸਕੂਲ ਦੇ ਵਿੱਚ ਹੁਣ ਬੜੀ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਸਮੇਂ ਦੀ ਰਫਤਾਰ ਦੇ ਨਾਲ ਅ, ਹੀ ਚੱਲ ਸਕਣ, ਉਹਨਾਂ ਦੀ ਗੱਡੀ ਕਿਧਰੇ ਰੁਕ ਨਾ ਜਾਏ। ਸੋ ਇਹ ਦੇਖਦੇ ਹੋਏ ਅੱਜ ਅ, ਜਿਹੜੀ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਸਰਦਾਰ ਅ, ਸਤਨਾਮ ਸਿੰਘ ਜੀ, ਸਰਦਾਰ ਕਮਲਜੀਤ ਸਿੰਘ ਜੀ, ਸਮੁੱਚੀ ਅ, ਜਿਹੜੀ ਟੀਮ ਹੈ, ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਇਹ ਤੁਸੀਂ ਜਿਹੜਾ ਉਪਰਾਲਾ ਕੀਤਾ ਔਰ ਪ੍ਰਿੰਸੀਪਲ ਸਾਹਿਬਾਨ ਔਰ ਅ, ਸਾਡੀ ਜਿਹੜੀ ਅ, ਸਮੁੱਚਾ ਸਟਾਫ ਹੈ, ਉਹਨਾਂ ਦੀ ਬਹੁਤ ਮਿਹਨਤ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਇਸ ਸਾਲ ਇਸ ਸਕੂਲ ਦੀ ਜਿੱਥੇ ਸਟਰੈਂਥ ਹੈ ਉਹ ਵੀ ਵਧੇਗੀ, ਇਸ ਸਕੂਲ ਦਾ ਜਿਹੜਾ ਮਿਆਰ ਹੈ ਉਹ ਬਹੁਤ ਉੱਚਾ ਹੋਏਗਾ। ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ।
ਅੱਜ ਅਸੀਂ ਕਾਲਕਾ ਜੀ ਬ੍ਰਾਂਚ ਦੇ ਅੰਦਰ ਸਮਾਰਟ ਕਲਾਸਾਂ ਵਾਸਤੇ ਪੰਜ ਕਲਾਸਾਂ ਸ਼ੁਰੂ ਕੀਤੀਆਂ ਨੇ ਅਤੇ ਪ੍ਰਧਾਨ ਸਾਹਿਬ ਜੀ ਨੇ ਆ ਕੇ ਇੱਥੇ ਉਦਘਾਟਨ ਕੀਤਾ। ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹੈਗਾ ਕਿ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਸਟਰੈਂਥ ਵੀ ਵਧੇਗੀ ਅਤੇ ਸਾਡਾ ਸਟਾਫ ਵੀ ਇਸ ਇਹ ਨਾਲ ਕਾਫੀ ਕੈਪੇਬਲ ਹੋਏਗਾ, ਕਿਉਂਕਿ ਹੁਣ ਆਉਣ ਵਾਲਾ ਟਾਈਮ ਜਿਹੜਾ ਹੈਗਾ ਆ ਇਨਫੋਰਮੇਸ਼ਨ ਟੈਕਨੋਲੋਜੀ ਦਾ ਆ, ਅਤੇ ਉਹਦੇ ਅੰਦਰ ਜਿੰਨਾ I T sector ਦੇ ਅੰਦਰ ਗਰੋ ਬੱਚੇ ਕਰਨਗੇ ਤਾਂ ਸਾਨੂੰ ਬਹੁਤ ਜ਼ਿਆਦਾ ਉਹਦੇ ਅੰਦਰ ਵਾਧਾ ਹੋਏਗਾ, ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਅੱਗੇ ਤਰੱਕੀ ਮਿਲੇਗੀ। ਅਸੀਂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਸਕੂਲ ਨੂੰ ਬਹੁਤ ਜ਼ਿਆਦਾ ਤਰੱਕੀਆਂ ਦੇਣ ਅਤੇ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਅਤੇ ਸਕੱਤਰ ਸਾਹਿਬ ਦਾ, ਦਿੱਲੀ ਕਮੇਟੀ ਦਾ ਬਹੁਤ ਸ਼ੁਕਰੀਆ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਆ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਨੂੰ ਹੋਰ ਸਕੂਲ ਨੂੰ ਪ੍ਰੋਗਰੈਸ ਦੇ ਵਿੱਚ ਲਿਜਾਵਾਂਗੇ।
ਅੱਜ ਬੜੀ ਸੁਭਾਗੀ ਘੜੀ ਹੈ ਕਿ ਜਿਸ ਘੜੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਕਾਲਕਾ ਜੀ ਆਪਣੇ ਸਕੂਲ ਵਿੱਚ ਪੰਜ ਸਮਾਰਟ ਕਲਾਸਿਸ ਸ਼ੁਰੂ ਕਰਨ ਜਾ ਰਿਹਾ। ਇਹਦੇ ਲਈ ਮੈਂ ਸਕੂਲ ਦੇ chairman Sardar Satnam Singh ji, senior vice chairman Sardar Kamaljit Singh ji Pardesi ਔਰ ਮੈਡਮ ਪ੍ਰਿੰਸੀਪਲ ਜੋ ਹੈ ਬੀਬੀ ਭਵਜੀਤ ਕੌਰ ਔਰ ਸਮੁੱਚੇ ਸਟਾਫ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇਹ ਸ਼ਲਾਘਾਯੋਗ ਉਪਰਾਲਾ ਕੀਤਾ, ਹਿੰਮਤ ਕੀਤੀ ਹੈ ਕਿ ਸਮਾਰਟ ਕਲਾਸਿਸ ਸ਼ੁਰੂ ਕੀਤੀਆਂ। ਔਰ ਮੈਂ ਵਿਸ਼ੇਸ਼ ਤੌਰ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਹੈ, ਸਹਿਯੋਗ ਵੀ ਦਿੱਤਾ ਹੈ ਕਲਾਸਾਂ ਸ਼ੁਰੂ ਕਰਨ ਦੇ ਲਈ, ਔਰ ਅੱਜ ਆ ਕੇ ਆਪ ਇਸ ਦੀ ਆਰੰਭਤਾ ਕੀਤੀ ਹੈ ਔਰ ਇਹ ਸਮਾਰਟ ਕਲਾਸਿਸ ਸ਼ੁਰੂ ਕਰਨ ਦਾ ਜਿਹੜਾ ਲਾਈਨ ਹੈ ਸਾਫ਼ ਕੀਤੀ ਹੈ। ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਕਾ ਜਿਹੜੇ ਸਕੂਲਾਂ ਦੇ ਵਿਰੁੱਧ ਬੋਲਦੇ ਆ ਕਿ ਇਹ ਚੰਗੀ ਤਰ੍ਹਾਂ ਦੇਖ ਲਵੋ ਕਿ ਤੁਸੀਂ ਹਮੇਸ਼ਾ ਭੰਡਦੇ ਹੋ ਕਿ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦਿਨ ਪਰ ਦਿਨ ਨਿਗਾਰ ਵੱਲ ਜਾ ਰਿਹਾ, ਪਰ ਇਹ ਦੇਖ ਲਓ ਨਿਗਾਰ ਵੱਲ ਨਹੀਂ, ਇਹ ਉਚਾਈਆਂ ਵੱਲ ਜਾ ਰਿਹਾ, ਬੁਲੰਦੀਆਂ ਵੱਲ ਜਾ ਰਿਹਾ। ਪਿਛਲੇ ਪ੍ਰਬੰਧਕਾਂ ਦੀ ਜੋ ਉਣਤਾਈਆਂ ਸੀ ਉਹਨਾਂ ਕਰਕੇ ਨਿਗਾਰ ਆਇਆ ਸੀ, ਪਰ ਐਤਕੀ ਜੋ ਮੌਜੂਦਾ ਪ੍ਰਬੰਧਕ ਕਮੇਟੀ ਹੈ ਇਹਨਾਂ ਦੇ ਉਪਰਾਲੇ ਸਦਕੇ ਅੱਜ ਸਕੂਲ ਦੇ ਵਿੱਚ ਪੰਜ ਕਲਾਸਿਸ ਜਿਹੜੀਆਂ ਸਮਾਰਟ ਕਲਾਸਿਸ ਸ਼ੁਰੂ ਹੋਈਆਂ ਔਰ ਇਹਦੇ ਨਾਲ ਜਿਹੜੇ ਹੈ ਇਹ ਐਡਮਿਸ਼ਨ ਵੀ ਵਧਣਗੇ ਔਰ ਉਹਨਾਂ ਦੇ ਮੂੰਹ ਤੇ ਤਾਲੇ ਵੀ ਲੱਗਣਗੇ ਜਿਹੜੇ ਰਾਤ ਦਿਨ ਕਹਿੰਦੇ ਆ ਕਿ ਸਕੂਲ ਜਿਹੜੇ ਨਿਗਾਰ ਵੱਲ ਜਾ ਰਿਹਾ। ਮੈਂ ਇੱਕ ਵਾਰ ਸਕੂਲ ਦੀ ਸਮੁੱਚੀ ਪ੍ਰਬੰਧਕ ਕਮੇਟੀ ਨੂੰ, ਸਮੁੱਚੀ ਦਿੱਲੀ ਸਿੱਖ ਪ੍ਰਬੰਧਕ ਕਮੇਟੀ ਨੂੰ ਔਰ ਸਕੂਲ ਦੇ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸੋ ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।